ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ ਤੇ ਬਿਲਕੁਲ ਨੋਰਮਲ ਰੇਟ 'ਚ ਤਿੰਨੇ ਤੁਹਾਨੂੰ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ 9592628977।
ਠੀਕ ਹੈ। ਤੇ ਵਿਕ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਬਾਅਦ ਅੱਧੇ ਘੰਟੇ 'ਚ ਵਿਕ ਗਿਆ।
ਤੇ ਅੱਜ ਸਾਰੀਆਂ ਸੂਈਆਂ ਹੀ ਆ?
ਅੱਜ ਤਿੰਨੇ ਸੂਈਆਂ ਜੀ।
ਅੱਜ ਗੱਭਣ ਕੋਈ ਨਹੀਂ ਆ ਹਨਾ?
ਨਾ, ਗੱਭਣ ਕੋਈ ਨਹੀਂ ਜੀ।
ਠੀਕ ਹੈ, ਤੇ ਅੱਜ ਰੇਟ ਵੀ ਜਾਇਜ਼ ਆ?
ਹਾਂਜੀ, ਅੱਜ ਨਾਰਮਲ, ਅੱਜ ਲੈਣ ਦੇਣ ਕਰਨਾ ਜੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੀ ਸੂਈ।
ਤੀਸਰਾ ਦਿਨ ਸੂਈ ਨੂੰ।
ਹਾਂਜੀ।
ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਇਹਦੇ ਕੋਲ ਬੋਲਾ 12 ਕਿਲੋ ਲੀਟਰ ਵਾਲਾ ਜੀ, ਜਿਹੜਾ ਬਣਾ ਦੇਣਾ ਜੀ।
ਤੇ ਇਹ ਕਿੰਨਾ ਚਵਾਈ? ਠੀਕ ਹੈ। ਤੇ ਦੁੱਧ ਕਿੰਨਾ ਕੁ ਅੱਛਾ, 18-19 ਲੀਟਰ ਦੇ ਕਰੀਬ ਦੁੱਧ ਜਿਹੜਾ ਚਵਾਈ ਜਾਊਗੀ।
ਇਹ 18 19 ਕਿਲੋ ਚਵਾ ਜੂ ਆਰਾਮ ਨਾਲ ਜੀ। ਹਾਂਜੀ। ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹੈ ਵੀਰ ਜੀ ਠੰਡੀ ਧੀਰੀ।
ਬਾਕੀ ਥੱਲੇ ਚੰਗੀ ਬਣੀ ਆ, ਚੰਗਾ ਦੂਰ ਦੂਰ ਜਿਹੜਾ ਇਹਦੇ ਥਣ ਲੱਗਾ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਧਾਰਾ ਮਰਾ ਦਈਏ ਜੀ?
ਦਿਖਾ ਦਿਓ।
ਮਰਾ ਦਈਏ ਜੀ?
ਦਿਖਾ ਦਿਓ ਵੀਰ ਜੀ ਥੋੜ੍ਹਾ।
ਹੈ ਨਾ ਪੋਲੀ ਕਰਕੇ ਤਾਂ ਕਰਕੇ ਵੀਰ ਜੀ ਜ਼ਿਆਦਾ ਨਾ।
ਠੀਕ ਹੈ ਜੀ। ਤੇ ਬਾਕੀ ਆਪਣਾ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਤੇ ਬਾਕੀ ਹਵਾਨਾ ਵੀ ਚੰਗਾ ਬਣਾਇਆ ਵਾ ਇਹਨੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਮੈਂ ਨਾ 50 ਦੀ ਨਾ ਦੇ ਦਈਏ।
ਵੇਖ ਲਓ ਕੋਈ ਕਰਨਾ ਮਾਣ ਤਾਨ ਤੇ।
ਖੁਸ਼ੀ ਨਾਲ ਕਰਾ ਲਓ ਜਿੰਨਾ ਕਰਾਉਣਾ।
ਆਪ ਹੀ ਕਰ ਦਿਓ ਫਿਰ।
45,000 ਦੀ ਦੇ ਦਾਂਗੇ।
ਅੱਛਾ, 45 ਦੀ ਦੇ ਦੋਗੇ।
ਹੋਰ ਹਜ਼ਾਰ ਮਾਣ ਕਰ ਦਾਂਗੇ, ਵੀ ਭਰਾ ਫੋਨ ਲਾਵੇ ਮੋੜ ਦੇਣੀ ਹੈ।
ਅੱਛਾ, ਫੋਨ ਲਾਵੇ ਕੋਈ ਜ਼ਰੂਰ ਹਨਾ।
ਹਾਂਜੀ। ਹਾਂਜੀ।
44 ਚੋਂ ਵੀ ਛੋਟ ਛਾਟ ਜਿਹੜੀ ਕਰ ਦੋਗੇ। ਤੇ ਹੁਣ ਇੱਕ ਆ ਵੀ ਜਰਸੀ ਆ ਗਈ ਆ ਵੀ ਤਾਜੀ ਸੂਈ ਜਾਪਦੀ ਆ, ਅਜੇ ਭਲਾ ਭਲਾ ਹਵਾਨੇ ਤੇ ਇਹਦੇ ਇਸ ਤਰ੍ਹਾਂ ਹੀ ਪਈਆਂ ਵਾ। ਆਹ ਦੇਖ ਸਕਦੇ ਜੀ, ਤੇ ਇਹਦੇ ਮਗਰ ਵੱਛਾ ਜੀ?
ਇਹਦੇ ਮਗਰ ਵੱਛਾ ਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ ਦੀ ਸੂਈ ਜੀ।
ਅੱਛਾ, ਕੱਲ ਦੀ ਸੂਈ ਹੈ।
ਹਾਂਜੀ, ਇਹਦੀਆਂ ਦੋ ਚਵਾਈਆਂ ਹੋਈਆਂ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ 12-13 ਕਿਲੋ ਆਰਾਮ ਨਾਲ ਚਵਾਈ।
ਤੋਰੋ ਫਿਰ ਇੱਕ ਵਾਰੀ ਨੂੰ। ਅੱਜ ਲੈ ਆਓ। ਬਾਕੀ ਥਣ ਹਵਾਨੇ ਦੀ ਇਹ ਵੀ ਸਫਾਈ ਜੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 45 ਦੀ ਨਾ ਦੇ ਦੀ।
45,000 ਤੇ ਥੋੜਾ ਜਿਹਾ ਵੱਧ ਹੋ ਜਾਣਾ ਜੀ ਇਹਦਾ। ਜੇ ਆਪ ਹੀ ਕਰੋ ਜਾਇਜ਼ ਜੀ।
ਕਰਾ ਲਓ ਮਾਨ ਕੋਈ ਚੰਗੀ ਤਰ੍ਹਾਂ। ਇਹਦਾ 40 ਦੀ ਦੇ ਦਈਏ।
ਹਾਂਜੀ। 40 ਚੋਂ ਵੀ ਛੱਡੀਏ।
35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਹੋਰ ਹਜ਼ਾਰ ਮਾਨ ਕਰਾਂ, 34,000 ਦੀ ਬੈਠ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਮੋੜਦੇ ਨਹੀਂ ਵੀਰ ਜੀ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਇਹ ਵੀ ਸੂਈ ਸਵਾਈ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ 10-12 ਦਿਨ ਹੋ ਗਏ ਵੀਰ ਜੀ।
10-12 ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਇਹਦੇ ਕੋਲ?
ਇਹਦੇ ਕੋਲ 15 ਕਿਲੋ ਮੌਕੇ ਤੇ ਤਿਆਰ ਜਿਹੜਾ ਬਣਾ ਦੇਣਾ ਵੀਰ ਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ 20 ਕਿਲੋ ਦੁੱਧ ਆਰਾਮ ਨਾਲ ਚਵਾ ਦੂ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ ਆ, ਪਰ ਚੰਗੇ ਉੱਚੇ ਕੱਦ ਕਾਠ ਦੀ ਆ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਥੱਲੇ।
ਇਹ ਤਾਂ ਭਾਵੇਂ ਵੀਰ ਜੀ ਭਾਵੇਂ ਬੱਚਾ ਛੱਡ ਲਓ, ਛੱਡਣਾ ਛੱਡ ਲਓ, ਨਹੀਂ ਛੱਡਣਾ ਭਾਵੇਂ ਰਹਿਣ ਦਿਓ।
ਅੱਛਾ, ਠੀਕ ਹੈ। ਆਹ ਦੇਖ ਸਕਦੇ ਪਿਛਲੇ ਥਣਾਂ ਦਾ ਚਵਾ ਤੇ ਅਗਲੇ ਥਣਾਂ ਦਾ ਚਵਾ ਵੀ ਦੇਖ ਸਕਦੇ। ਤੇ ਆਹ ਵੱਛਾ ਜਿਹੜਾ ਇਹਦਾ, ਤੇ ਇਹਦਾ ਫਿਰ ਮੁੱਲ ਵੀਰ ਜੀ ਜਾਇਜ਼ ਆ।
ਇਹਦਾ 50 ਦੀ ਨਾ ਦੇ ਦਈਏ ਜੀ।
ਹਾਂਜੀ। 50 ਚੋਂ ਇਹਦਾ 5 ਹੀ ਛੱਡ ਦਈਏ।
ਦੇ ਦਾਂਗੇ ਜੀ, ਹੋਰ ਹਜ਼ਾਰ ਮੰਨ ਕੇ 44,000 ਦੀ ਦੇ ਦਾਂਗੇ।
ਅੱਛਾ, 44 ਦੀ ਦੇ ਦੇ।
ਇਹ ਵੀ 44 ਦੇ ਦਾਂਗੇ, ਉਹ ਵੀ 44, ਜੇ ਕੋਈ ਜੋੜਾ ਪਾਊ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ?
ਬਾਕੀ ਸੂਈਆਂ ਸਵਾਈਆਂ ਆਪਣੀਆਂ ਚੋ ਕੇ ਖੜੋ, ਪਾਸ ਤਸੱਲੀ ਕਰਕੇ ਖੜੋ ਵੀਰ ਜੀ।
ਇੱਥੋਂ ਤਸੱਲੀ ਕਰਕੇ ਖੜੋ, ਹਨਾ। ਜੋ ਵੀ ਅੱਜ ਸਾਰੀਆਂ ਹੀ।
ਬਾਕੀ ਅਸੀਂ ਵੀਰ ਜੀ ਤਸੱਲੀ ਕਰਕੇ ਲਿਆਈ ਦੀਆਂ ਤੇ ਅੱਗੋਂ ਆਪਣੀ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਤੇ ਸਾਰੀਆਂ ਸੂਈਆਂ ਸਵਾਈਆਂ ਅੱਜ, ਗੱਭਣ ਕੋਈ ਵੀ ਨਹੀਂ ਹੈ। ਬਾਕੀ ਇੱਥੇ ਆਓ, ਆਪਣੀ ਪਾਸ ਕਰੋ, ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।